ਰੋਜ਼ਿਆਂ ਦਾ ਮਹੀਨਾ ਹੀ ਪੂਰਾ ਅੱਲਾਹ ਤਾਲਾ ਦੀ ਤਰਫ ਤੋਂ ਇੱਕ ਬੜੀ ਨੇਮਤ ਹੈ। ਈਮਾਨ ਬਹੁਤ ਖਸੂਸੀਅਤਾਂ ਸ਼ੁਮਾਰ ਕਰਾਈਆਂ ਨੇ। ਹਦੀਸ ਮੁਬਾਰਕਾ ਦੇ ਅੰਦਰ ਇਸ ਮਾਹ ਮੁਬਾਰਕ ਦੇ ਬਹੁਤ ਫਜ਼ਾਇਲ ਬਿਆਨ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ ਇੱਕ ਸਿਫਤ ਇਸ ਮਹੀਨੇ ਦੀ ਇਹ ਵੀ ਹੈ ਕਿ ਮਹੀਨਾ ਗਮਖਾਰੀ ਦਾ ਔਰ ਸਿਲਾ ਦਾ ਮਹੀਨਾ ਹੈ। ਯਾਨੀ ਲੋਕਾਂ ਦੇ ਅੰਦਰ ਇਸੇ ਕਰਕੇ ਨੇ ਆਪਣੇ ਬੰਦਿਆਂ ਨੂੰ ਐਲਾਨ ਕੀਤਾ ਕਿ ਅਗਰ ਤੁਸੀਂ 1 ਰੁਪਿਆ ਖਰਚ ਕਰੋਗੇ, ਉਸ ਦੇ ਉੱਪਰ 70 ਅਜਰ ਦੂੰਗਾ ਔਰ ਹਰ ਚੀਜ਼ ਦਾ ਅਜਰ ਔਰ ਹਰ ਚੀਜ਼ ਦਾ ਬਦਲਾ ਮੈਂ ਆਪਣੇ ਖਜ਼ਾਨਿਆਂ ਚੋਂ ਵਧਾ ਕੇ ਦਊਂਗਾ। ਕਿ ਜਿਵੇਂ ਮੁਲਕ ਦੇ ਅੰਦਰ ਫਿਰਕਾ ਪ੍ਰਸਤ ਤਾਕਤਾਂ ਮਜ਼ਹਬ ਦੇ ਨਾਂ ਤੇ ਸਾਨੂੰ ਵੰਡ ਰਹੀਆਂ ਨੇ ਔਰ ਸਾਡੇ ਅੰਦਰ ਫੁੱਟ ਪਾ ਰਹੀਆਂ ਨੇ, ਮਜ਼ਹਬ ਦੇ ਨਾਂ ਦੇ ਉੱਪਰ ਜੋ ਹੈ ਸਾਨੂੰ ਆਪਸ ਵਿੱਚ ਲੜਾ ਰਹੇ ਨੇ, ਉੱਥੇ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਕੇ ਅਸੀਂ ਇੱਕ ਸੰਦੇਸ਼ ਦੇਣਾ ਹੈ ਪੂਰੇ ਮੁਲਕ ਦੇ ਅੰਦਰ ਕਿ ਇਹ ਮੁਲਕ ਜੋ ਹੈ ਇਹ ਗੰਗਾ ਜਾਮਨੀ ਤਹਿਜ਼ੀਬ ਦਾ ਅਲਮ ਬਰਦਾਰ ਹੈ। ਇਸ ਮੁਲਕ ਦੇ ਅੰਦਰ ਜੋ ਆਪਸੀ ਲੋਕ ਨੇ, ਇੱਥੇ ਦੀ ਆਪਸੀ ਭਾਈਚਾਰਕ ਸਾਂਝ ਹੈ, ਕੋਈ ਕਿੰਨਾ ਜ਼ੋਰ ਲਗਾ ਦੇਵੇ, ਇਸ ਭਾਈਚਾਰਕ ਸਾਂਝ ਨੂੰ ਖਤਮ ਨਹੀਂ ਕਰ ਸਕਦਾ। ਲੇਕਿਨ ਸਾਡਾ ਅਮਨ ਤਬਾਹ ਕੀਤਾ ਜਾ ਰਿਹਾ ਹੈ ਔਰ ਇਸੇ ਤਰੀਕੇ ਨਾਲ ਜੋ ਹੈ ਸਾਡੇ ਕਾਰੋਬਾਰ ਨੂੰ, ਸਾਡੀਆਂ ਪ੍ਰਾਪਰਟੀਆਂ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ ਹੈ। ਇਹ ਬਹੁਤ ਮੰਦਭਾਗੀ ਘਟਨਾ ਹੈ ਔਰ ਇਸ ਦੇ ਉੱਪਰ ਜੋ ਹੈ ਜਿੰਨਾ ਵੀ ਇਸ ਦਾ ਵਿਰੋਧ ਕਰੋ, ਕੋਈ ਮਜ਼ਹਬ ਜੋ ਰੱਖੀਏ और उसने अपनी मजहबी तालीमात का जो है और अपने मजहब का उसने मुताला नहीं ਕੀਤਾ ਔਰ ਆਪਣੇ ਮਜ਼ਹਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਬਲਕਿ ਐਸੇ ਲੋਕਾਂ ਦੇ ਉੱਪਰ ਉਸ ਮਜ਼ਹਬ ਦੇ ਮੰਨਣ ਵਾਲਿਆਂ ਨੂੰ ਜੋ ਹੈ ਲਗਾਮ ਲਗਾਉਣੀ ਚਾਹੀਦੀ ਹੈ ਕਿ ਜਿਹੜੇ ਲੋਕ ਮਜ਼ਹਬ ਦਾ ਨਾਮ ਲੈ ਕੇ ਪੂਰੀ ਦੁਨੀਆ ਦੇ ਅੰਦਰ ਜੋ ਹੈ ਉਸ ਮਜ਼ਹਬ ਨੂੰ ਬਦਨਾਮ ਕਰ ਰਹੇ ਨੇ। ਕਿਉਂ ਕਿ ਅੱਜ ਸੋਸ਼ਲ ਮੀਡੀਆ ਦਾ ਦੌਰ ਹੈ, ਅੱਜ ਮੀਡੀਆ ਦਾ ਦੌਰ ਹੈ। ਅੱਜ malerkotla ਦੇ ਅੰਦਰ ਇੱਕ ਘਟਨਾ ਹੋ ਗਈ, ਅਸੀਂ ਇਸ ਨੂੰ malerkotla ਦੀ ਘਟਨਾ ਨਾ ਸਮਝੀਏ। ਅੱਜ ਕਿਤੇ ਜੋ ਹੈ ਪੰਜਾਬ 'ਚ ਕਿਸੇ ਹੋਰ ਜਗ੍ਹਾ ਤੇ ਕੋਈ ਘਟਨਾ ਹੋ ਜਾਵੇ, ਉਸ ਨੂੰ ਉਸ ਇਲਾਕੇ ਦੀ ਘਟਨਾ ਨਾ ਸਮਝਿਆ ਜਾਵੇ, ਬਲਕਿ ਉਹ ਘਟਨਾ ਮੀਡੀਆ ਦੇ ਜ਼ਰੀਏ, ਸੋਸ਼ਲ ਮੀਡੀਆ ਦੇ ਜ਼ਰੀਏ ਪੂਰੀ ਦੁਨੀਆ 'ਚ ਜਾਂਦੀ ਹੈ ਔਰ ਪੂਰੀ ਦੁਨੀਆ 'ਚ ਉਸ ਦੇ ਉੱਪਰ ਜੋ ਹੈ ਲੋਕ ਨਿਗਾਹ ਰੱਖਦੇ ਨੇ, ਉਸ ਨੂੰ ਦੇਖਿਆ ਜਾਂਦਾ ਹੈ, ਉਸ ਖਬਰ ਨੂੰ ਪੜ੍ਹਿਆ ਜਾਂਦਾ ਹੈ। ਔਰ ਜਦੋਂ ਇਨਸਾਫ ਪਸੰਦ ਲੋਕਾਂ ਦੇ ਸਾਹਮਣੇ ਐਸੀ ਬਾਤ ਜਾਂਦੀ ਹੈ ਕਿ ਜਿੱਥੇ ਇੱਕ ਮਜ਼ਹਬ ਵਾਲੇ ਦੂਸਰੇ ਨੂੰ ਮਜ਼ਹਬ ਦੇ ਨਾਂ ਤੇ ਟਾਰਗੇਟ ਕਰਦੇ ਨੇ, ਤਾਂ ਮੇਰੇ ਮੁਹਤਰਮ ਬਜ਼ੁਰਗੋ, ਦੋਸਤੋ, ਚਾਹੇ ਜੋ ਹੈ ਮੌਕੇ ਤੇ ਉਹ ਕੁਛ ਨਾ ਕਰ ਸਕਦੇ ਹੋ, ਲੇਕਿਨ ਜ਼ਿਹਨ ਦੇ ਅੰਦਰ ਜੋ ਸਵਾਲ ਉੱਠਦਾ ਹੈ ਔਰ ਜ਼ਿਹਨ ਦੇ ਅੰਦਰ ਜੋ ਸੋਚ ਬਣਦੀ ਹੈ, ਉਹ ਕੋਈ ਅੱਛੀ ਸੋਚ ਨਹੀਂ ਬਣਦੀ ਹੈਗੀ। ਇਸ ਕਰਕੇ ਜੋ ਹੈ ਸਾਡਾ ਅੱਜ ਇਸ malerkotla ਦੇ ਹਾਰੇ ਨਾਰੀ ਦੀ ਜੋ ਧਰਤੀ ਹੈ, ਜਿਸ ਨੇ ਹਮੇਸ਼ਾ ਜੋ ਹੈ ਅਮਨ ਭਾਈਚਾਰੇ ਦਾ ਸੰਦੇਸ਼ ਦਿੱਤਾ ਔਰ ਗੰਗਾ ਜਮਨੀ ਤਹਿਜ਼ੀਬ ਨੂੰ ਫਰੋਗ ਦਿੱਤਾ ਔਰ ਇਹ ਦਰਸ ਦਿੱਤਾ ਕਿ ਅਸੀਂ ਸਾਰੇ ਇਸ ਮੁਲਕ ਦੇ ਅੰਦਰ ਜੋ ਬਸਣ ਵਾਲੇ ਹਾਂ, ਅਸੀਂ ਸਾਰੇ ਭਾਈ ਭਾਈ ਹਾਂ। ਜਿੱਥੇ ਮੈਂ ਇੱਕ ਮੁਸਲਮਾਨ ਹਾਂ, ਉੱਥੇ ਮੈਂ ਇੱਕ ਹਿੰਦੁਸਤਾਨੀ ਹਾਂ। ਜਿੱਥੇ ਮੈਂ ਇੱਕ ਹਿੰਦੂ ਹਾਂ, ਉੱਥੇ ਮੈਂ ਇੱਕ ਹਿੰਦੁਸਤਾਨੀ ਹਾਂ। ਜਿੱਥੇ ਮੈਂ ਇੱਕ ਸਿੱਖ ਹਾਂ, ਉੱਥੇ ਮੈਂ ਹਿੰਦੁਸਤਾਨੀ ਹਾਂ। ਸਾਡਾ ਇਹ ਹਿੰਦੁਸਤਾਨੀ ਦਾ ਇੱਕ ਰਿਸ਼ਤਾ ਐਸਾ ਹੈ ਕਿ ਜਿਸ ਨੂੰ ਕੋਈ ਕੱਟ ਨਹੀਂ ਸਕਦਾ ਔਰ ਜਿਸ ਨੂੰ ਇਸ ਰਿਸ਼ਤੇ ਦੇ ਸਾਨੂੰ ਕੋਈ ਵੱਖ ਨਹੀਂ ਕਰ ਸਕਦਾ। ਇਸ ਕਰਕੇ ਜੋ ਹੈ ਮੈਂ ਬਹੁਤ ਹੀ ਮੁਬਾਰਕਬਾਦ ਦਿੰਦਾ ਨਵਾਬ ਸ਼ੇਰ ਮੁਹੰਮਦ ਵੈਲਫੇਅਰ ਸੁਸਾਇਟੀ ਦੇ ਜਿਹੜੇ ਜ਼ਿੰਮੇਦਾਰਾਂ ਨੇ, ਅਰਕਾਨ ਨੇ, ਜਿਹੜੇ ਮੌਕਾ ਬਮੌਕਾ ਔਰ ਟਾਈਮ ਟਾਈਮ ਤੇ ਜੋ ਹੈ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿੰਦੇ ਨੇ, ਇਸ ਤਰ੍ਹਾਂ ਦੇ ਪ੍ਰੋਗਰਾਮ ਕਰਦੇ ਰਹਿੰਦੇ ਨੇ, ਜਿਹਦੇ ਨਾਲ ਸਾਡੀ ਆਪਸੀ ਭਾਈਚਾਰਕ ਸਾਂਝ ਨੂੰ ਜੋ ਹੈ ਬਲ ਮਿਲਦਾ ਹੈ ਔਰ ਤਾਕਤ ਪੈਦਾ ਹੁੰਦੀ ਹੈ ਔਰ ਆਪਸੀ ਭਾਈਚਾਰਕ ਸਾਂਝ ਦੇ ਨਾਲ ਔਰ ਮੁਹੱਬਤ ਦੇ ਨਾਲ ਔਰ ਸਾਨੂੰ ਰਲ ਮਿਲ ਕੇ ਰਹਿਣ ਦਾ ਜੋ ਹੈ ਇੱਕ ਸੰਦੇਸ਼ ਮਿਲਦਾ ਹੈ। ਸਾਡਾ ਇਹ ਅੱਜ ਦਾ ਪ੍ਰੋਗਰਾਮ ਵੀ ਜੋ ਹੈ ਇਸੇ ਕਿਸਮ ਦੀ ਇੱਕ ਕੜੀ ਹੈ ਔਰ ਮੈਂ ਇਨਸ਼ਾਅੱਲਾ ਸਮਝਦਾ ਹਾਂ ਕਿ ਇਸ ਦਾ ਵੀ ਇੱਕ ਬਹੁਤ ਬੜਾ ਅਸਰ ਜੋ ਹੈ, ਇੱਕ ਮੈਸੇਜ ਆਊਗਾ ਉਹਨਾਂ ਲੋਕਾਂ ਲਈ ਕਿ ਜਿਹੜੇ ਲੋਕ ਮਜ਼ਹਬ ਦੇ ਨਾਮ ਤੇ ਸਾਨੂੰ ਲੜਾ ਰਹੇ ਨੇ ਔਰ ਇਸ ਦੇ ਜ਼ਰੀਏ ਜੋ ਹੈ ਸਾਨੂੰ ਆਪਸ ਵਿੱਚ ਰਲ ਮਿਲ ਕੇ ਰਹਿਣ ਦਾ ਮੌਕਾ ਮਿਲੂਗਾ। ਲਿਹਾਜ਼ਾ ਮੈਂ ਦੁਆ ਕਰਦਾ ਕਿ ਅੱਲਾਹ ਤਾਲਾ ਸਾਡੇ ਇੱਥੇ ਜਮ੍ਹਾਂ ਹੋਣ ਨੂੰ ਕਬੂਲ ਫਰਮਾਉਣ ਔਰ ਸਾਡੇ ਇਸ ਇਫਤਾਰੀ ਦੇ ਪ੍ਰੋਗਰਾਮ ਨੂੰ ਕਬੂਲ ਫਰਮਾਉਣ ਔਰ ਸਾਡੇ ਇਸ ਮੁਲਕ ਨੂੰ ਜੋ ਹੈ, ਜੋ ਅਮਨ ਅਮਾਨ ਦਾ ਗਹਿਵਾਰਾ ਹੈ ਔਰ ਜੋ ਗੰਗਾ ਜਮਨੀ ਤਹਿਜ਼ੀਬ ਦਾ ਅਲਮ ਬਰਦਾਰ ਹੈ, ਅੱਲਾਹ ਤਾਲਾ ਜੋ ਹੈ ਇਸ ਨੂੰ ਇਸੀ ਤਰ੍ਹਾਂ ਚੜ੍ਹਦੀ ਕਲਾ ਦੇ ਅੰਦਰ ਰੱਖਣ ਔਰ ਸਾਨੂੰ ਸਾਰਿਆਂ ਨੂੰ ਜੋ ਹੈ ਆਪਣੇ ਮੁਲਕ ਦੀ ਸੇਵਾ ਕਰਨ ਦੀ, ਆਪਣੇ ਮੁਲਕ ਦੀ ਖਿਦਮਤ ਕਰਨ ਦੀ ਔਰ ਆਪਣੇ ਮੁਲਕ ਦਾ ਨਾਂ ਉੱਚਾ ਕਰਨ ਦੀ ਅੱਲਾਹ ਤਾਲਾ ਸਾਨੂੰ ਤੌਫੀਕ ਦੇਣ। ਵ ਆਖਿਰੂ ਦਾਵਾਨਾ ਅਲਹਮਦੁਲਿল্ਲਾਹਿ ਰੱਬਿਲ ਆਲਮੀਨ।
ਬਹੁਤ ਬਹੁਤ ਸ਼ੁਕਰੀਆ। ਸਾਡੇ ਜਨਾਬ ਮੁਫਤੀ ਦਿਲਸ਼ਾਦ ਸਾਹਿਬ ਨੇ ਜੋ ਇਸ ਮੁਬਾਰਕ ਮਹੀਨੇ ਦੀ ਬਰਕਤ ਔਰ ਖਜ਼ਾਨੇ ਭਰਪੂਰ ਵਡਿਆਈ ਕਰਕੇ ਔਰ ਆਪਸੀ ਭਾਈਚਾਰਕ ਸਾਂਝ ਦਾ ਸੁਨੇਹਾ ਦਿੱਤਾ, ਅਸੀਂ ਧੰਨਵਾਦ ਕਰਦੇ ਹਾਂ। ਔਰ ਇਸ ਤੋਂ ਬਾਅਦ ਸਾਡੇ ਪੰਜਾਬ ਦੀ ਕੌਮ ਦੀ ਆਵਾਜ਼, ਮੁਸਲਿਮ ਸੰਗਠਨ ਪੰਜਾਬ ਦੇ ਸੂਬਾ ਪ੍ਰਧਾਨ ਐਡਵੋਕੇਟ ਨੀਮ ਖਾਨ ਜੀ ਜਲੰਧਰ ਤੋਂ ਵਿਸ਼ੇਸ਼ ਤੌਰ ਤੇ ਆਪਣੇ ਵਿੱਚ ਪਹੁੰਚੇ ਨੇ। ਹੁਣ ਆਪ ਜੀ ਨਾਲ ਇਹ ਦਿਲ ਦੀਆਂ ਗੱਲਾਂ ਸਾਂਝੀਆਂ ਕਰਨਗੇ ਐਡਵੋਕੇਟ ਨੀਮ ਖਾਨ ਜੀ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮੁ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੁਹੂ। ਅਸੀਂ ਮੁਫਤੀ ਸਾਹਿਬ ਨੂੰ ਸੁਣ ਰਹੇ ਸੀ, ਇਸ ਮਹੀਨੇ ਦੀਆਂ ਬਰਕਤਾਂ ਕੀ ਨੇ, ਕਿੰਨੀ ਬਰਕਤ ਵਾਲਾ ਮਹੀਨਾ ਆ। ਦੇਸ਼ ਦੇ ਸਵਾਲ।
ਦੇਸ਼ ਦੇ ਵਿੱਚ ਜੋ ਹਾਲਾਤ ਇਸ ਵਕਤ ਚੱਲ ਰਹੇ ਆ, ਉਹ ਦੱਸਣ ਦੀ ਲੋੜ ਨਹੀਂ, ਸਾਰੇ ਜਾਣੂ ਆਪਾਂ। ਅੱਜ ਭਾਰਤ ਜਿਹੜਾ ਆਪਾਂ ਅਖੰਡ ਭਾਰਤ ਦੀ ਗੱਲ ਕਰਦੇ ਆ, ਅਖੰਡ ਭਾਰਤ ਮੈਂ ਸਮਝਦਾ ਕਿਤੇ ਨਾ ਕਿਤੇ ਅਖੰਡ ਜਿਹੜਾ ਵਰਡ ਆ ਉਹਨੂੰ ਢਾਹ ਲੱਗੀ ਹੈ। ਅੱਜ ਦੋ ਤਰੀਕੇ ਦਾ ਭਾਰਤ ਬਣ ਕੇ ਰਹਿ ਗਿਆ ਹੈ। ਇੱਕ ਭਾਰਤ ਉਹ ਭਾਰਤ ਹੈ ਜਿਹੜਾ ਨਫ਼ਰਤ ਫੈਲਾਉਣ ਦਾ ਕੰਮ ਕਰ ਰਿਹਾ ਹੈ। ਇੱਕ ਭਾਰਤ ਉਹ ਭਾਰਤ ਹੈ ਜਿਹੜਾ ਇਸ ਵਕਤ ਹਜ ਮੰਜ਼ਿਲ ਦੇ ਵਿੱਚ ਆਪਾਂ ਸਾਰੇ ਲੋਕ ਇਕੱਠੇ ਹੋਏ ਆ, ਬੈਠੇ ਆ। ਹੁਣ ਇਹ ਜੇ ਦੋ ਤਰੀਕੇ ਦਾ ਭਾਰਤ, ਕਿਸ ਤਰੀਕੇ ਦਾ ਭਾਰਤ ਮੈਂ ਜਿਹੜੀ ਗੱਲ ਕੀਤੀ ਹੈ ਉਹ ਕਿਸ ਤਰੀਕੇ ਨਾਲ ਹੈ? ਉਹ ਲੋਕ ਜਿਹੜੇ ਧਰਮ ਦੇ ਨਾਮ ਤੇ ਦੰਗੇ ਕਰਾ ਕੇ, ਲੜਾਈਆਂ ਕਰਾ ਕੇ ਇਸ ਮੁਲਕ ਨੂੰ ਖਤਮ ਕਰਨਾ ਚਾਹੁੰਦੇ ਆ, ਇੱਕ ਉਹ ਭਾਰਤ ਹੈ। ਦੂਜਾ ਭਾਰਤ, ਆਪਾਂ ਸਾਰੇ ਲੋਕ ਬੈਠੇ ਆ ਇੱਥੇ, ਸਾਰੇ ਧਰਮਾਂ ਦੇ ਲੋਕ, ਖਾਸ ਕਰ ਉਹ ਧਰਤੀ ਹੈ malerkotla ਦੀ ਧਰਤੀ, ਜਿਸ ਨੇ ਹਮੇਸ਼ਾ ਹੀ ਪੂਰੀ ਦੁਨੀਆ ਨੂੰ, ਮੈਂ ਕਹੂੰਗਾ ਭਾਰਤ ਨੂੰ ਨਹੀਂ, ਪੂਰੀ ਦੁਨੀਆ ਨੂੰ ਇੱਕ ਮੈਸੇਜ ਦਿੱਤਾ ਹੈ ਪਿਆਰ ਦਾ, ਭਾਈਚਾਰਕ ਸਾਂਝ ਦਾ। ਇਹ ਜੋ ਧਰਤੀ ਹੈ, ਇਹ ਜੋ ਭਾਈਚਾਰਾ ਹੈ, ਇਹ ਜੋ ਭਾਰਤ ਹੈ, ਇਹਦੀ ਰਿਸਪੌਂਸਿਬਿਲਿਟੀ ਬਣਦੀ ਹੈ, ਸਾਡੀ ਸਾਰਿਆਂ ਦੀ ਰਿਸਪੌਂਸਿਬਿਲਿਟੀ ਬਣਦੀ ਹੈ ਕਿ ਅਸੀਂ ਪੂਰੇ ਭਾਰਤ ਨੂੰ ਬਚਾਈਏ ਤੇ ਜਿਹੜਾ ਅਖੰਡ ਭਾਰਤ ਦੀ ਜਿਹੜੀ ਗੱਲ ਆਪਾਂ ਕਰਦੇ ਹਾਂ, ਆਪਾਂ ਅਖੰਡ ਭਾਰਤ ਨੂੰ ਸੇਵ ਕਰੀਏ। ਅੱਜ ਤੁਸੀਂ ਸਾਰੇ ਜਾਣਦੇ ਹੋ ਇੱਕ ਮੁੱਦਾ ਬੜਾ ਗਰਮ ਹੈ ਔਰੰਗਜ਼ੇਬ ਦੀ ਕਬਰ ਨੂੰ ਲੈ ਕੇ। ਮੈਂ ਅੱਜ ਇਸ ਮੌਕੇ ਤੋਂ ਇਹ ਗੱਲ ਕਹਿਣਾ ਚਾਹੁੰਦਾ ਕਿ ਹੋ ਸਕਦਾ ਕਿ ਔਰੰਗਜ਼ੇਬ ਇੱਕ ਕਰੂਅਲ ਰੂਲਰ ਰਿਹਾ ਹੋਵੇ ਆਪਣੇ ਟਾਈਮ ਤੇ। ਅਸੀਂ ਮੰਨਦੇ ਹਾਂ ਕਿ ਕਰੂਅਲ ਸੀ, ਟੁਵਰਡਸ ਇੱਕ ਕਮਿਊਨਿਟੀ ਵਾਸਤੇ ਕਰੂਅਲ ਸੀਗਾ, ਪਰ ਜਿਹੜੇ ਲੋਕ ਅੱਜ ਉਸ ਦੀ ਕਬਰ ਨੂੰ ਢਾਣਾ ਚਾਹੁੰਦੇ ਆ, ਜਿਹੜੇ ਲੋਕ ਅੱਜ ਉਸ ਦੇ ਨਾਮ ਤੇ ਦੰਗੇ ਕਰਕੇ ਲੋਕਾਂ ਨੂੰ ਮਾਰ ਰਹੇ ਆ, ਜਿਹੜੇ ਲੋਕ ਲੋਕਾਂ ਦੇ ਘਰਾਂ ਨੂੰ ਅੱਗ ਲਾ ਰਹੇ ਆ, ਜਿਹੜੇ ਲੋਕ ਬੇਕਸੂਰ ਇਨਸਾਨਾਂ ਦਾ ਖੂਨ ਬਹਾ ਰਹੇ ਆ, ਉਹ ਜਿਹੜੇ ਰੂਲਰ ਨੇ ਉਹਨਾਂ ਨੂੰ ਅਸੀਂ ਕੀ ਕਹਾਂਗੇ ਫਿਰ? ਉਹ ਤਾਂ 318 ਸਾਲ ਪਹਿਲਾਂ ਦੀ ਗੱਲ ਹੈ ਨਾ, ਉਦੋਂ ਤਾਂ ਸੰਵਿਧਾਨ ਨਹੀਂ ਸੀਗਾ, ਉਦੋਂ ਕਨਸਟੀਟਿਊਸ਼ਨ ਨਹੀਂ ਸੀਗਾ। ਅੱਜ ਕਨਸਟੀਟਿਊਸ਼ਨ ਹੈ, ਅੱਜ ਸੰਵਿਧਾਨ ਹੈ, ਇੱਕ ਭਾਰਤ ਕੋਲ ਆਪਣਾ ਨਿਜ਼ਾਮ ਹੈ।
ਭਾਰਤ ਦੇ ਨਿਜ਼ਾਮ ਦੇ ਵਿੱਚ ਪ੍ਰੀਐਮਬਲ ਹੈ, ਪ੍ਰੀਐਮਬਲ ਦੇ ਵਿੱਚ ਇੱਕ ਸੈਕੂਲਰ ਵਰਡ ਐਡ ਕੀਤਾ ਗਿਆ ਹੈ ਜੋ ਪ੍ਰੀਐਮਬਲ ਦਾ ਪਾਰਟ ਹੈ, ਉਸ ਨੂੰ ਅਮੈਂਡ ਨਹੀਂ ਕੀਤਾ ਜਾ ਸਕਦਾ। ਔਰੰਗਜ਼ੇਬ ਨੇ ਜੋ ਕੰਮ 318 ਸਾਲ ਪਹਿਲਾਂ ਤੁਸੀਂ ਕਹਿ ਰਹੇ ਹੋ ਕੀਤਾ ਸੀ, ਉਹਨੇ ਕਰੂਅਲ ਇਨਹਿਊਮਨ ਐਕਟ ਕੀਤਾ ਸੀ ਲੋਕਾਂ ਦੇ ਨਾਲ, ਪਰ ਉਹਨੇ 318 ਸਾਲ ਪਹਿਲਾਂ ਕੀਤਾ ਸੀ, ਅੱਜ ਤੁਸੀਂ ਵੀ ਉਹੀ ਕਰ ਰਹੇ ਹੋ। ਇਹਦਾ ਮਤਲਬ ਤੁਸੀਂ ਵੀ ਉਸੇ ਰਾਹ ਤੇ ਚੱਲ ਰਹੇ ਹੋ ਜਿਸ ਰਾਹ ਔਰੰਗਜ਼ੇਬ ਚੱਲਿਆ ਸੀ। ਮੇਰੀ ਗੱਲ ਸਮਝ ਰਹੇ ਹੋ ਮੈਂ ਕੀ ਕਹਿਣਾ ਚਾਹ ਰਿਹਾ? ਯਾਨੀ ਕਿ ਤੁਹਾਡੇ ਦੇ ਵਿੱਚ ਤੇ ਔਰੰਗਜ਼ੇਬ ਦੇ ਵਿੱਚ ਰਾਹ ਤੇ ਚੱਲ ਕੇ ਅੱਜ ਇਨਸਾਨੀਅਤ ਦਾ ਕਤਲ ਕਰ ਰਹੇ ਨੇ। ਮੈਂ ਸਮਾਂ ਨਹੀਂ ਹੈਗਾ, ਸਮਾਂ ਘੱਟ ਹੈ, ਇਸ ਕਰਕੇ ਮੈਂ ਜ਼ਿਆਦਾ ਤਕਰੀਰ ਨਹੀਂ ਕਰੂੰਗਾ। ਗੱਲਾਂ ਤਾਂ ਬਹੁਤ ਸਾਰੀਆਂ ਕਰਨ ਹੁੰਦੀਆਂ, ਬਟ ਰੋਜ਼ਾ ਅਫਤਾਰ ਦੇ ਵਿੱਚ ਆਪਾਂ ਸਾਰੇ ਲੋਕ ਹਰ ਇੱਕ ਪ੍ਰੋਗਰਾਮ ਦੇ ਵਿੱਚ, ਰੋਜ਼ਾ ਅਫਤਾਰੀ ਦੇ ਪ੍ਰੋਗਰਾਮ 'ਚ ਆਪਾਂ ਟਾਈਮ ਟੂ ਟਾਈਮ ਪਹੁੰਚਦੇ ਹਾਂ, ਵਕਤ ਇੰਨਾ ਹੁੰਦਾ ਨਹੀਂ, ਹੋਰ ਵੀ ਮਹਿਮਾਨ ਆ, ਇਹਨਾਂ ਨੇ ਵੀ ਗੱਲ ਕਰਨੀ ਆ। ਮੈਂ ਤੁਹਾਨੂੰ ਇਸ ਮੁਕੱਦਸ ਮੁਬਾਰਕ ਮੌਕੇ ਦੇ ਉੱਪਰ ਅਪੀਲ ਕਰੂੰਗਾ ਕਿ ਦੋ ਤਰੀਕੇ ਦੇ ਭਾਰਤ ਦੇ ਵਿੱਚ ਅਸੀਂ ਉਸ ਭਾਰਤ ਦੇ ਵਿੱਚ ਰਹਿਣਾ ਹੈ ਜਿਹੜਾ ਭਾਰਤ ਅਖੰਡ ਭਾਰਤ ਹੈ। ਆਪਾਂ ਸਾਰੇ ਰਲ ਕੇ ਭਾਈਚਾਰਕ ਸਾਂਝ ਨੂੰ ਕਾਇਮ ਕਰਨਾ ਹੈ। ਇਸ ਮੁਲਕ ਨੂੰ ਬਚਾਉਣ ਦੀ ਰਿਸਪੌਂਸਿਬਿਲਿਟੀ ਹੁਣ ਸਾਡੇ ਮੋਢਿਆਂ ਦੇ ਉੱਪਰ ਹੈ, ਕਿਉਂਕਿ ਇਸ ਮੁਲਕ ਦੇ ਮੁਸਲਮਾਨ ਨੇ ਸਭ ਤੋਂ ਜ਼ਿਆਦਾ ਕਨਸਟੀਟਿਊਸ਼ਨ ਨੂੰ ਪਿਆਰ ਕੀਤਾ ਹੈ। ਚਾਹੇ CAA ਦਾ ਕਾਨੂੰਨ ਲਿਆਉਣਾ ਹੋਵੇ, ਚਾਹੇ ਹੁਣ ਵਕਫ ਅਮੈਂਡਮੈਂਟ ਬਿੱਲ ਦੀ ਗੱਲ ਕਰ ਰਹੇ ਹਾਂ ਅਸੀਂ, ਵਕਫ ਜਾਂ ਅਸੀਂ ਪਰਸਨਲ ਆਪਣੇ ਮੁੱਦੇ ਕਰਕੇ ਨਹੀਂ ਲੜ ਰਹੇ। ਇਹ ਜਿਹੜੇ ਐਕਟ ਹੈ ਇਹ ਅਗੇਂਸਟ ਦਾ ਕਨਸਟੀਟਿਊਸ਼ਨ ਪਾਸ ਹੋ ਰਹੇ ਆ। ਅਸੀਂ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ, ਅਸੀਂ ਇਸ ਮੁਲਕ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ। ਉਹ ਗੱਲ ਵੱਖਰੀ ਹੈ ਕਿ ਮੀਡੀਆ ਜਿਹੜਾ ਹੈ ਇੱਕ ਨੈਰੇਟਿਵ ਜਿਹੜਾ ਕ੍ਰੀਏਟ ਕਰ ਦਿੰਦਾ ਹੈ, ਉਹ ਲੜਾਈ ਜਿਹੜੀ ਹੈ ਉਹ ਇੱਕ ਖਾਸ ਤਬਕੇ ਨਾਲ ਯਾਨੀ ਕਿ ਮੁਸਲਮਾਨਾਂ ਨਾਲ ਜੋੜ ਦਿੰਦਾ ਹੈ, ਬਲਕਿ ਉਹ ਲੜਾਈ ਮੁਸਲਮਾਨਾਂ ਦੀ ਨਹੀਂ ਹੁੰਦੀ ਹੈ, ਉਹ ਇਸ ਸੰਵਿਧਾਨ ਨੂੰ ਬਚਾਉਣ ਦੀ ਤੇ ਦੇਸ਼ ਨੂੰ ਬਚਾਉਣ ਦੀ ਲੜਾਈ ਹੁੰਦੀ ਹੈ। ਆਪਾਂ ਸਾਰੇ ਇਕੱਠੇ ਹੋ ਕੇ ਰਲ ਕੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰੀਏ, ਆਪਾਂ ਇਹਦੀ ਡਾਈਵਰਸਿਟੀ ਜਿਹੜੀ ਦੇਸ਼ ਦੀ ਹੈਗੀ ਉਹਨੂੰ ਕਾਇਮ ਕਰੀਏ, ਆਪਾਂ ਇਸ ਮੁਲਕ ਨੂੰ ਬਚਾਉਣ ਦੇ ਲਈ ਆਪਾਂ ਸਾਰੇ ਇਕੱਠੇ ਹੋ ਕੇ ਰਲ ਕੇ ਕੰਮ ਕਰੀਏ। ਮੈਂ ਅੱਜ ਦੇ ਇਸ ਮੁਕੱਦਸ ਮੌਕੇ ਦੇ ਉੱਪਰ ਰੋਜ਼ਾ ਅਫਤਾਰ ਦੀ ਜਿਹੜੀ ਨਵਾਬ ਸ਼ੇਰ ਮੁਹੰਮਦ ਖਾਨ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ, ਮੈਂ ਉਹਨਾਂ ਨੂੰ ਮੁਬਾਰਕਬਾਦ ਦੇ ਰਿਹਾ, ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦੇ ਰਿਹਾ। ਆਪਾਂ ਇਕੱਠੇ ਹੋ ਕੇ ਸਿਰ ਜੋੜ ਕੇ ਰਹੀਏ। ਅਸਲਾਮ ਵਾਲੇਕੁਮ ਵਰਹਿਮਤੁੱਲਾਹਿ ਵਬਰਕਾਤੁਹੂ।
ਬਹੁਤ ਬਹੁਤ ਧੰਨਵਾਦ ਸਾਡੇ ਵੱਡੇ ਭਰਾ ਐਡਵੋਕੇਟ ਹਕੀਮ ਖਾਨ, ਜਿਨ੍ਹਾਂ ਨੇ ਇੱਕ ਭਾਈਚਾਰਾ ਸਾਂਝ ਔਰ ਆਪਣੀ ਕੌਮ ਦੀ ਆਵਾਜ਼ ਨੂੰ ਇੱਥੇ ਸਾਂਝਾ ਕੀਤਾ। ਔਰ ਸਾਡੇ ਵਿਚਕਾਰ ਖਾਸ ਤੌਰ ਤੇ ਜੋ ਮਹਿਮਾਨ ਪਹੁੰਚੇ ਨੇ, ਪਰਵੇਜ਼ ਖਾਨ NRI ਜੀ।
ਸੱਤਵੀਂ ਰੋਜ਼ਾ ਅਫਤਾਰੀ ਦਾ ਪ੍ਰੋਗਰਾਮ ਕਰਕੇ ਹਟੇ ਹਾਂ, ਜਿਹਦੇ ਵਿੱਚ ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਵਿੱਚ ਭਾਈ ਭਾਈ ਸੁਨੇਹਾ ਦਿੱਤਾ ਜਿਸ ਵਿੱਚ ਉਚੇਚੇ ਤੌਰ ਤੇ ਆਰਿਫ ਖਾਨ ਜੀ ਤੇ ਆਪਣੇ malerkotla ਤੋਂ ਕਾਫੀ ਲੋਕ ਉੱਥੇ ਪਹੁੰਚੇ ਸੀ। ਖਾਸ ਕਰ ਸਾਡੇ ਮਹਿਲ ਕਲਾਂ ਦੇ ਜਿੰਨੇ ਵੀ ਭਾਈਚਾਰਾ, ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ, ਉਹਨਾਂ ਨੇ ਬਹੁਤ ਹੀ ਜੋਸ਼ੋ ਖਰੋਸ਼ ਨਾਲ welcome ਕੀਤਾ, ਜੀ ਆਇਆਂ ਕਿਹਾ। ਤੇ ਖਾਸ ਕਰ malerkotla ਤੋਂ ਪਹੁੰਚੀ ਹੋਈ ਜਿੰਨੀ ਆਵਾਮ ਸੀ ਉੱਥੇ, ਉਹਦੇ ਵਿੱਚ ਸਾਰਿਆਂ ਨੇ ਪਿਆਰ ਦਾ ਸੰਦੇਸ਼ ਦਿੱਤਾ। ਮਹਿਲ ਕਲਾਂ ਦੀ ਧਰਤੀ ਤੋਂ ਅੱਜ ਵੀ ਸੱਤਵੀਂ ਰੋਜ਼ਾ ਇਫਤਾਰੀ ਪਾਰਟੀ ਦੇ ਵਿੱਚ ਸਾਰਿਆਂ ਨੇ ਰਲ ਮਿਲ ਕੇ ਇਹ ਸੰਦੇਸ਼ ਨੂੰ ਬਰਕਰਾਰ ਕੀਤਾ। ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਗੱਲ ਸਾਂਝੀ ਕਰਾਂ ਕਿ ਜਿਹੜੇ ਸਾਡੇ ਲੀਡਰ ਸਾਹਿਬਾਨ ਨੇ ਜਾਂ ਸਾਡੇ ਜਿਹੜੇ ਕੁਛ ਕੁ ਸਿਆਸਤਦਾਨ ਨੇ, ਉਹ ਸਾਡੇ ਵਿੱਚ ਵੰਡੀਆਂ ਪਾਉਣਾ ਚਾਹੁੰਦੇ ਨੇ, ਪਰ ਅਸੀਂ ਜਿਹੜਾ ਹੈਗਾ ਗਰਾਊਂਡ ਲੈਵਲ ਤੇ ਸਾਡਾ ਪਿਆਰ, ਸਾਡੀ ਆਪਸੀ ਭਾਈਚਾਰਕ ਸਾਂਝ ਸਾਡਾ ਸਾਰਿਆਂ ਨਾਲ ਸਾਂਝਾ ਹੈ। ਪਿੰਡ ਮਹਿਲ ਕਲਾਂ ਦੇ ਨਾਲ ਇੱਕ ਪਿੰਡ ਆ ਬੀਲਾ, ਉੱਥੇ ਮਸਜਿਦ ਵੀ ਨਾਲ ਹੀ ਹੈ, ਮੰਦਿਰ ਵੀ ਨਾਲ ਹੀ ਹੈ, ਗੁਰਦੁਆਰਾ ਸਾਹਿਬ ਵੀ ਨਾਲ ਹੀ ਹੈ। ਤੇ ਤੁਸੀਂ ਉੱਥੋਂ ਦੀ ਇੱਕ ਭਾਈਚਾਰਕ ਸਾਂਝ ਦੇਖੋ ਕਿ ਜਦੋਂ ਅਜ਼ਾਨ ਦਾ ਵਕਤ ਹੁੰਦਾ ਹੈ, ਤਾਂ ਗੁਰਦੁਆਰਾ ਸਾਹਿਬ ਦਾ ਲਾਊਡ ਸਪੀਕਰ ਵੀ ਬੰਦ ਹੋ ਜਾਂਦਾ ਹੈ ਤੇ ਮੰਦਿਰ ਦਾ ਜਿਹੜਾ ਲਾਊਡ ਸਪੀਕਰ ਉਹ ਵੀ ਬੰਦ ਹੋ ਜਾਂਦਾ ਹੈ। ਇਹ ਆ ਸਾਡੀ ਭਾਈਚਾਰਕ ਸਾਂਝ। ਗੱਲਾਂ ਬਹੁਤ ਨੇ, ਸਟੇਜ ਸੈਕਟਰੀ ਸਾਹਿਬ ਦਾ ਇਸ਼ਾਰਾ ਹੋ ਗਿਆ ਜੀ, ਬਾਕੀ ਫਿਰ ਕਿਤੇ ਮਿਲੇ ਤਾਂ ਇਨਸ਼ਾਅੱਲਾ ਹੋਰ ਗੱਲਬਾਤਾਂ ਕਰਾਂਗੇ। ਅਸਲਾਮ ਅਲੈਕੁਮ।
ਸਾਰੇ ਸਾਥੀਆਂ ਨੂੰ ਗੁਜ਼ਾਰਿਸ਼ ਹੈ ਕਿ ਆਪਾਂ ਇੱਕ ਸਾਂਝ ਦਾ ਸੁਨੇਹਾ ਦੇਣਾ, ਇਸ ਲਈ ਆਪਾਂ ਸਾਰੇ ਭਾਈ, ਸਾਰੇ ਧਰਮਾਂ ਦੇ ਲੋਕ, ਮੇਰੇ ਭਰਾ ਜਿੰਨੇ ਵੀ ਇੱਥੇ ਪਹੁੰਚੇ ਨੇ, ਉਹ ਦਸਤਰਖਾਨ ਤੇ ਤਸ਼ਰੀਫ ਰੱਖੇਂ। ਰੋਜ਼ਾ ਅਫਤਾਰੀ ਕਰਨ ਤੋਂ ਬਾਅਦ ਆਪਾਂ ਇਸੇ ਤਰ੍ਹਾਂ ਇਸੇ ਪ੍ਰੋਗਰਾਮ ਨੂੰ ਆਪਾਂ ਇਸੇ ਤਰ੍ਹਾਂ ਜਾਰੀ ਰੱਖਾਂਗੇ। ਸੋ ਸਾਰੇ ਸਾਥੀਆਂ ਨੂੰ ਗੁਜ਼ਾਰਿਸ਼ ਹੈ ਕਿ ਉਹ ਦਸਤਰਖਾਨ ਤੇ ਆਪਣੀ ਤਸ਼ਰੀਫ ਰੱਖੇਂ ਜੀ। ਅਸਲਾਮ ਅਲੈਕੁਮ।